ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, Illuminati ਬਾਰੇ ਜਾਣਨ ਸਮਝਣ ਲਈ ਇਸ ਦੇ ਵੱਖ-ਵੱਖ ਲੈਵਲਾਂ ਤੇ ਪੱਖਾਂ ਬਾਰੇ ਜਾਣਨਾ ਅਤੀ ਲਾਜ਼ਮੀ ਹੈ। ਇਹਨਾਂ Illuminati ਸੀਕ੍ਰੇਟ ਸੁਸਾਇਟੀਆਂ ਦੇ ਕੁਝ ਵਿਸ਼ੇਸ਼ ਚਿੰਨ੍ਹ, ਨਿਸ਼ਾਨ ਜਾਂ ਇਸ਼ਾਰੇ ਹੁੰਦੇ ਨੇ ਜੋ ਕਿਸੇ ਵੀ ਥਾਂ ਇਹਨਾਂ ਦੀ ਮੌਜੂਦਗੀ ਦੀ ਪਹਿਚਾਣ ਕਰਾ ਦਿੰਦੇ ਨੇ ਆਪਾਂ ਨੂੰ, ਭਾਵੇਂ ਇਹ ਲੱਖ ਪਰਦਿਆਂ ਪਿੱਛੇ ਲੁਕੇ ਹੋਏ ਹੋਣ। ਸੋ ਦੋਸਤੋ, ਅੱਜ ਆਪਾਂ ਇਹਨਾਂ ਸਾਈਨਸ ਤੇ ਸਿੰਬਲਸ ਦੀ ਗੱਲ ਕਰਾਂਗੇ ਜਿਹੜੇ ਇਲੂਮੀਨਾਤੀਆਂ ਨਾਲ ਜੁੜੇ ਹੋਏ ਨੇ ਤੇ ਜਿਨ੍ਹਾਂ ਬਾਰੇ ਕੋਈ ਵੀ ਗੱਲ ਹੁੰਦੇ ਹੀ ਜਾਂ ਇਹਨਾਂ ਨਿਸ਼ਾਨਾਂ ਨੂੰ ਕਿਤੇ ਦੇਖਦੇ, ਇਹਨਾਂ ਦੀ ਮੌਜੂਦਗੀ ਮਿਲਦੇ ਹੀ ਕੁਛ ਨਾ ਕੁਛ ਰੌਲਾ ਪੈ ਜਾਂਦਾ, ਕੰਟਰੋਵਰਸੀ ਕ੍ਰੀਏਟ ਹੋ ਜਾਂਦੀ ਹੈ। ਆਪਣੇ ਹਿੰਦੁਸਤਾਨ ਦੇ ਵੀ ਬਹੁਤ ਸਾਰੇ ਇਹੋ ਜਿਹੇ ਐਕਟਰ, ਮਿਊਜ਼ੀਸ਼ੀਅਨ, ਆਰਟਿਸਟ, ਪਲੇਅਰਸ ਜਾਂ ਪੋਲੀਟੀਸ਼ੀਅਨਸ ਇਸ ਤਰ੍ਹਾਂ ਦੇ ਜਾਂ ਪਬਲਿਕ ਫਿਗਰਸ ਨੇ ਬੰਦੇ ਬਹੁਤ ਸਾਰੇ, ਜਿਨ੍ਹਾਂ ਦੇ ਕੋਈ ਖਾਸ ਕਿਸਮ ਦਾ ਨਿਸ਼ਾਨ ਬਣਾਉਣ ਤੇ ਉਹਨੂੰ Illuminati ਨਾਲ ਜੋੜਿਆ ਗਿਆ ਜਾਂ ਰੌਲਾ ਪਿਆ ਜਾਂ ਹੋ ਹੱਲਾ ਹੋਇਆ ਜਾਂ ਕੰਟਰੋਵਰਸੀ ਹੋਈ। ਸੋ ਦੋਸਤੋ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ YouTube channel Adrishyam ਪੰਜਾਬੀ ਜਲਦੀ ਤੋਂ ਜਲਦੀ ਵੀਰੋ ਸਬਸਕ੍ਰਾਈਬ ਕਰੋ ਤੇ ਆਪਣਾ Facebook page Adrishyam follow ਕਰਨ ਦੀ ਕਿਰਪਾਲਤਾ ਕਰੋ। ਦੋਸਤੋ, ਇਹ Illuminati ਲੋਕ ਖੁਦ ਨੂੰ ਵਿਸ਼ੇਸ਼ ਕਿਸਮ ਦੇ ਤੇ ਸ਼ਾਹੀ ਅੰਦਾਜ਼ ਵਾਲੇ ਮਨੁੱਖ ਮੰਨਦੇ ਨੇ। ਜਦੋਂ ਇਹ ਇੱਕ ਦੂਜੇ ਨੂੰ ਕਿਸੇ ਇਕੱਠ 'ਚ, ਪ੍ਰੋਗਰਾਮ 'ਚ ਜਾਂ ਪਾਰਟੀ 'ਚ ਮਿਲਦੇ ਨੇ ਤਾਂ ਇਹ ਇੱਕ ਖਾਸ ਅੰਦਾਜ਼ ਦੇ ਵਿੱਚ ਇੱਕ ਦੂਸਰੇ ਨੂੰ ਮਿਲਦੇ ਨੇ। ਜਦੋਂ ਵੀ ਇਹ ਇੱਕ ਦੂਜੇ ਨੂੰ ਕਿਤੇ ਅਚਾਨਕ ਟੱਕਰਦੇ ਨੇ ਤਾਂ ਇਹ ਕਿਸੇ ਖਾਸ ਕਿਸਮ ਦੇ ਇਸ਼ਾਰਿਆਂ ਜਾਂ ਸਰੀਰਕ ਭਾਸ਼ਾ ਰਾਹੀਂ ਇੱਕ ਦੂਜੇ ਨੂੰ ਕੋਈ ਨਾ ਕੋਈ ਸੁਨੇਹਾ ਦਿੰਦੇ ਨੇ, ਇੱਕ ਦੂਜੇ ਨਾਲ ਕਮਿਊਨੀਕੇਟ ਕਰਦੇ ਨੇ। ਆਪਾਂ ਵੀ ਦਿਨ 'ਚ ਹਜ਼ਾਰਾਂ ਹੀ ਸਾਈਨਸ ਤੇ ਸਿੰਬਲਸ ਦੇਖਦੇ ਹਾਂ, ਕੰਪਨੀਆਂ ਦੇ ਲੋਗੋ ਦੇਖਦੇ ਹਾਂ, ਹੋਲੋਗ੍ਰਾਮ ਦੇਖਦੇ ਹਾਂ, ਵੱਖ-ਵੱਖ ਪ੍ਰੋਡਕਟਾਂ ਦੇ ਸਾਈਨਸ ਦੇਖਦੇ ਹਾਂ, ਸਿੰਬਲਸ ਦੇਖਦੇ ਹਾਂ ਜਾਂ ਉਹਨਾਂ ਦੇ ਵਾਟਰਮਾਰਕ ਦੇਖਦੇ ਹਾਂ ਜਾਂ ਹੋਲੋਗ੍ਰਾਮ ਦੇਖਦੇ ਹਾਂ ਵੱਖ-ਵੱਖ ਪ੍ਰੋਡਕਟਸ ਦੇ ਉੱਪਰ। ਪਰ ਸੀਕ੍ਰੇਟ ਸੁਸਾਇਟੀਆਂ ਜਿਹੜੀਆਂ, ਉਹਨਾਂ ਦੇ ਚਿੰਨ੍ਹ ਚਿੰਨ੍ਹ ਸਾਹਮਣੇ ਆਉਂਦੇ ਹੀ ਸਾਡੀ ਨਜ਼ਰ ਜਿਹੜੀ ਆ ਉਹਨਾਂ ਤੇ ਠਹਿਰ ਕਿਉਂ ਜਾਂਦੀ ਹੈ? ਇਹੋ ਹੀ ਉਹਨਾਂ ਦੀ ਤਾਕਤ ਹੈ ਸਾਇੰਸ ਤੇ ਸਿੰਬਲਸ ਦੀ, ਇਹੀ ਉਹਨਾਂ ਦੀ ਅਹਿਮੀਅਤ ਹੈ। ਇਹ ਸਾਨੂੰ ਬਿਨਾਂ ਪਤਾ ਲੱਗਣ ਦਿੱਤੇ ਹੀ ਗੁਪਤ ਢੰਗ ਨਾਲ ਸਾਡੇ ਜ਼ਿਹਨ ਤੇ, ਸਾਡੇ ਮਨ ਤੇ, ਸਾਡੇ ਦਿਮਾਗ ਤੇ ਕੰਮ ਕਰਦੇ ਨੇ, ਅਸਰ ਕਰਦੇ ਨੇ, ਕਿਉਂਕਿ ਸਾਡਾ ਦਿਮਾਗ ਜਿਹੜਾ ਹੈ ਇਹਨਾਂ ਸਾਇੰਸ ਤੇ ਸਿੰਬਲਸ ਨੂੰ ਸ਼ਬਦਾਂ ਨਾਲੋਂ ਕਿਤੇ ਵਧੇਰੇ ਤੇਜ਼ੀ ਦੇ ਨਾਲ ਪ੍ਰੋਸੈਸ ਕਰਦਾ ਤੇ ਉਹਨਾਂ ਤੇ ਕੇਂਦਰਿਤ ਹੋ ਜਾਂਦਾ। ਇਹ ਸਾਡੀ ਸੋਚ ਤੇ ਕਿਰਿਆ ਨੂੰ ਬਦਲਣ ਦੀ ਸਮਰੱਥਾ ਰੱਖਦੇ ਨੇ, ਯਾਨੀ ਸਾਡਾ ਵਿਚਾਰ ਤੇ ਵਿਵਹਾਰ ਦੋਨਾਂ ਨੂੰ ਬਦਲ ਦਿੰਦੇ ਨੇ ਅਨਨੋਇੰਗਲੀ, ਬਗੈਰ ਸਾਨੂੰ ਪਤਾ ਲੱਗਣ ਦਿੱਤੇ ਹੀ। ਇਲੂਮੀਨਾਤੀਆਂ ਦਾ ਮੰਨਣਾ ਹੈ ਕਿ ਇਹਨਾਂ ਦੀਆਂ ਲੁਕੀਆਂ ਜਾਂ ਛਿਪੀਆਂ ਅਦ੍ਰਿਸ਼ ਤਾਕਤਾਂ ਦੇ ਦੁਆਰਾ ਕੰਟਰੋਲ ਕੀਤਾ ਜਾਂਦਾ ਹੈ ਇਹਨਾਂ ਸਾਈਨਸ ਤੇ ਸਿੰਬਲਸ ਨੂੰ। ਵੱਡੇ ਵੱਡੇ politicians, actors, musicians, public figures, players, sportsman ਇਸੇ ਲਈ ਇਹਨਾਂ ਨੂੰ ਵਰਤਦੇ ਨੇ। ਇਹਨਾਂ ਪਿੱਛੇ ਇੱਕ ਲੁਕਿਆ ਛਿਪਿਆ ਏਜੰਡਾ ਹੁੰਦਾ ਹੈ।
ਤਾਂ ਹੁਣ ਆਪਾਂ ਦੇਖਦੇ ਹਾਂ ਦੋਸਤੋ, ਇਹ ਕੰਮ ਕਿਵੇਂ ਕਰਦੇ ਨੇ। ਆਪਾਂ ਰੋਜ਼ਮਰਰਾ ਦੇ ਜੀਵਨ 'ਚ ਇਹਨਾਂ ਨੂੰ ਹਜ਼ਾਰਾਂ ਸਿੰਬਲਸ ਨੂੰ ਰੋਜ਼ ਦੇਖਦੇ ਹਾਂ, ਸਾਈਨਸ ਨੂੰ ਦੇਖਦੇ ਹਾਂ ਜਾਂ ਬਹੁਤ ਸਾਰੀਆਂ ਫਿਗਰਸ ਨੂੰ ਆਪਸ 'ਚ ਇਸ਼ਾਰੇ ਕਰਦੇ ਦੇਖਦੇ ਹਾਂ। ਅਸਲ 'ਚ ਇਹ ਆਪਣੇ ਜਜ਼ਬਾਤਾਂ ਤੇ ਫੈਸਲਿਆਂ ਨੂੰ ਪ੍ਰਭਾਵਿਤ ਕਰਦੇ ਨੇ ਸੌ ਪਰਸੈਂਟ। ਇਹਦੇ ਪਿੱਛੇ ਦੀ ਪ੍ਰਕਿਰਿਆ ਕੀ ਹੈ? ਜਦੋਂ ਅਸੀਂ ਇਹਨਾਂ ਨੂੰ ਦੇਖਦੇ ਹਾਂ ਤਾਂ ਬ੍ਰੇਨ ਸਿਗਨਲ ਸਿੱਧਾ ਸਾਡੇ ਵਿਜ਼ੂਅਲ ਕੋਰਟੈਕਸ 'ਚ ਜਾਂਦਾ ਤੇ ਉਹ ਵਿਜ਼ੂਅਲ ਕੋਰਟੈਕਸ ਤੋਂ ਬ੍ਰੇਨ ਸਿਗਨਲ ਸਿੱਧਾ ਸਾਡੇ ਲਿੰਬਿਕ ਸਿਸਟਮ 'ਚ ਜਾਂਦਾ। ਯਾਨੀ ਜਦੋਂ ਵੀ ਆਪਾਂ ਕਿਸੇ ਸਾਈਨ ਨੂੰ, ਸਿੰਬਲਸ ਨੂੰ ਜਾਂ ਕਿਸੇ ਵਿਸ਼ੇਸ਼ ਕਿਸਮ ਦੇ Illuminati ਇਸ਼ਾਰੇ ਨੂੰ ਦੇਖਦੇ ਹਾਂ ਤਾਂ ਸਾਡਾ ਜਿਹੜਾ ਸਿਗਨਲ ਹੈ ਬ੍ਰੇਨ ਦਾ, ਉਹ ਵਿਜ਼ੂਅਲ ਕੋਰਟੈਕਸ ਤੋਂ ਲਿੰਬਿਕ ਸਿਸਟਮ ਨੂੰ ਜਾਂਦਾ। ਹੁਣ ਲਿੰਬਿਕ ਸਿਸਟਮ ਜਿਹੜਾ ਹੈ, ਇਹ ਮਨੁੱਖੀ ਦਿਮਾਗ ਦਾ ਉਹ ਹਿੱਸਾ ਹੈ ਜੋ ਸਾਡੇ ਵਿਕਾਸ ਦੇ ਪੜਾਅ 'ਚ ਸਭ ਤੋਂ ਪਹਿਲਾਂ ਇਵੋਲਵ ਹੋਇਆ ਸੀ, ਯਾਨੀ ਉੱਭਰਿਆ ਸੀਗਾ। ਯਾਨੀ ਜਦੋਂ ਮਨੁੱਖ ਦਾ ਵਿਕਾਸ ਹੋਇਆ ਤਾਂ ਸਾਡੇ ਦਿਮਾਗ ਦਾ ਇਹ ਵਾਲਾ ਹਿੱਸਾ, ਯਾਨੀ ਜਿਹੜਾ ਹੈ ਲਿੰਬਿਕ ਸਿਸਟਮ ਸਾਡਾ, ਇਹਨੂੰ ਲਿਜ਼ਰਡ ਬ੍ਰੇਨ ਵੀ ਕਹਿ ਦਿੰਦੇ ਨੇ, ਇਹ ਸਭ ਤੋਂ ਪਹਿਲਾਂ ਵਿਕਸਿਤ ਹੋਇਆ ਸੀ ਜਦੋਂ ਮਨੁੱਖ ਵਿਕਸਿਤ ਹੋਇਆ ਉਹਦੇ ਨਾਲ ਹੀ। ਹੁਣ ਹੁੰਦਾ ਕੀ ਹੈ ਕਿ ਇਹ ਇਹਦਾ ਜਿਹੜਾ ਲਿੰਬਿਕ ਸਿਸਟਮ ਹੈ, ਇਹਦਾ ਸਾਡੇ ਜਜ਼ਬਾਤਾਂ ਉੱਤੇ ਤੇ ਸਾਡੀ ਲੌਂਗ ਟਰਮ ਮੈਮਰੀ ਦੇ ਉੱਤੇ, ਯਾਨੀ ਇਹ ਜਿਹੜੀ ਲਿੰਬਿਕ ਸਿਸਟਮ ਨੂੰ ਜਿਹੜੀ ਵੀ ਚੀਜ਼ ਪ੍ਰਭਾਵਿਤ ਕਰਦੀ ਹੈ, ਉਹ ਸਿੱਧਾ ਸਾਡੇ ਇਮੋਸ਼ਨਸ ਨੂੰ, ਭਾਵਨਾਵਾਂ ਨੂੰ, ਜਜ਼ਬਾਤਾਂ ਨੂੰ, ਤੇ ਸਾਨੂੰ ਲੰਬੇ ਸਮੇਂ ਲਈ ਉਹ ਯਾਦ ਵੀ ਰਹਿੰਦੀ ਹੈ। ਇਹਦਾ ਸਾਡੀ ਲੌਂਗ ਟਰਮ ਮੈਮਰੀ ਦੇ ਉੱਤੇ ਜ਼ਬਰਦਸਤ ਪ੍ਰਭਾਵ ਹੁੰਦਾ ਦੋਸਤੋ। ਸੋ ਇਹਨਾਂ ਸਾਈਨਸ ਤੇ ਸਿੰਬਲ ਨੂੰ ਵੇਖਦੇ ਹੀ ਆਪਣੇ ਜਿਹੜੇ ਇਮੋਸ਼ਨਲ ਬਿਹੇਵੀਅਰ ਨੇ ਉਹ ਐਕਟੀਵੇਟ ਹੋ ਜਾਂਦੇ ਨੇ ਨਾਲ ਦੀ ਨਾਲ। ਉਹ ਇੱਕ ਅਜੀਬ ਹੀ ਕਿਸਮ ਦਾ ਇਮੋਸ਼ਨਲ ਰਿਸਪੌਂਸ ਪੈਦਾ ਕਰ ਦਿੰਦੇ ਨੇ। ਤਾਂ ਇਹ ਜਿਹੜੇ ਹੈ ਜੋ ਵੀ ਆਪਣੇ ਬ੍ਰੇਨ ਦੇ ਤੰਤੂਆਂ 'ਚ, ਯਾਨੀ ਦਿਮਾਗ ਦੇ ਤੰਤੂਆਂ ਦੇ ਵਿੱਚ ਜੋ ਸਿਗਨਲ ਜਾਂਦਾ, ਉਹ ਆਪਣੇ ਤਰਕਸ਼ੀਲ ਦਿਮਾਗ ਨੂੰ ਬਾਈਪਾਸ ਕਰ ਦਿੰਦਾ ਤੇ ਨਾਲ ਦੀ ਨਾਲ ਇਮੋਸ਼ਨਲ ਰਿਸਪੌਂਸ ਪੈਦਾ ਕਰ ਦਿੰਦਾ। ਤਾਂ ਹੀ ਤਾਂ ਬੱਚੇ ਕੋਈ ਵੀ ਐਡਵਰਟੀਜ਼ਮੈਂਟ ਦੇਖ ਕੇ, ਕਿਸੇ ਚੀਜ਼ ਦੀ ਐਡ ਦੇਖ ਕੇ ਨਾਲ ਦੀ ਨਾਲ ਉਸ ਚੀਜ਼ ਨੂੰ ਖਾਣ ਦੀ ਜਿੱਦ ਕਰਨ ਲੱਗ ਜਾਂਦੇ ਨੇ। ਆਪਾਂ ਵੱਡੇ ਵੀ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਇਹੀਆਂ ਜਿਹੀਆਂ ਨੇ ਜਿਹੜੀਆਂ ਸਾਡੇ ਵੱਡਿਆਂ ਤੇ ਵੀ ਪੂਰੀਆਂ ਕਾਰਗਰ ਨੇ, ਜਿਵੇਂ ਲਗਾ ਲਓ ਡੋਮੀਨੋਜ਼ ਹੋ ਗਿਆ, ਕੈਡਬਰੀ ਦੇ ਸਿੰਬਲ ਹੋ ਗਏ, ਸਟਿੰਗ ਜਿਹੜਾ ਹੈਗਾ ਕੋਲਡ ਡਰਿੰਕ ਹੋ ਗਿਆ, ਕੇ ਐਫ ਸੀ ਹੋ ਗਿਆ, ਬਹੁਤ ਸਾਰੀਆਂ ਮੋਬਾਈਲ ਕੰਪਨੀਆਂ ਹੋ ਗਈਆਂ। ਇਹ ਸਾਰੀਆਂ ਇਹ ਇਹੋ ਜਿਹੀਆਂ ਟੈਕਨੀਕਸ ਵਰਤਦੀਆਂ ਨੇ ਜਿਹੜੀਆਂ ਕਿ ਸਾਡਾ ਇਮੋ ਉਹ ਇਮੋਸ਼ਨਲ ਰਿਸਪੌਂਸ ਐਕਟੀਵੇਟ ਕਰ ਦਿੰਦੇ ਨੇ, ਜਿਹਦੇ ਨਾਲ ਸਾਡਾ ਜਿਹੜਾ ਤਰਕਸ਼ੀਲ ਦਿਮਾਗ ਦੇ ਜਿਹੜੇ ਤੰਤੂ ਨੇ ਉਹਨਾਂ ਨੂੰ ਬਾਈਪਾਸ ਹੀ ਕਰ ਜਾਂਦਾ ਸਿਗਨਲ, ਯਾਨੀ ਸਾਡਾ ਸੋਚਣ ਦੀ ਜਿਹੜੀ ਤਰਕ ਕਰਨ ਦੀ ਸਮਰੱਥਾ ਹੈ ਉਹਨੂੰ ਬਾਈਪਾਸ ਹੀ ਕਰ ਜਾਂਦਾ ਇਹ ਸਿਗਨਲ, ਸਿੱਧਾ ਸਾਡੇ ਇਮੋਸ਼ਨਲ ਰਿਸਪੌਂਸ ਨੂੰ ਐਕਟੀਵੇਟ ਕਰਦਾ। ਯਾਨੀ ਅਸੀਂ ਜਜ਼ਬਾਤੀ ਹੋ ਕੇ ਜਿੱਦ ਕਰਨ ਲੱਗ ਜਾਂਦੇ ਵੀ ਇਹ ਚੀਜ਼ ਤਾਂ ਖਾਣੀ ਓ ਖਾਣੀ ਆਪਾਂ ਨੇ, ਆਂਦਾ ਨਹੀਂ ਬਹੁਤ ਚੀਜ਼ਾਂ ਦਾ ਸਿੰਬਲ ਦੇਖਦੇ ਹੀ ਸਾਡੇ ਮਨ ਚ ਆਉਂਦਾ ਇਹਨੂੰ ਖਾਈਏ, ਤਾਂ ਉਹ ਵਿਚਾਲੇ ਜਿਹੜੀ ਸਾਡੀ ਤਰਕ ਕਰਨ ਦੀ ਸਮਰੱਥਾ ਹੈ ਉਹਨੂੰ ਬਾਈਪਾਸ ਕਰ ਜਾਂਦਾ ਸਿਗਨਲ ਨਾਲ ਦੀ ਨਾਲ ਜਿਹੜਾ ਨਿਊਰੋ ਸਿਗਨਲ ਜਿਹਨੂੰ ਕਹਿ ਦਿੰਦੇ ਨੇ, ਮੋਬਾਈਲ ਕੰਪਨੀਆਂ ਜ਼ਿਆਦਾਤਰ ਆਪਦੀ ਐਡ ਦੇ ਵਿੱਚ ਇਹੀ ਵਰਤਦੀਆਂ ਨੇ ਤੇ ਬਹੁਤ ਸਾਰੇ ਗਲੋ ਸਾਈਨ ਬੋਰਡ ਨੇ ਜਿਹੜੇ ਕੰਪਨੀਆਂ ਦੇ, ਉਹਨਾਂ 'ਚ ਇਹਨੂੰ ਵਰਤਿਆ ਜਾਂਦਾ ਹੈ। ਚੋਣਾਂ ਦੌਰਾਨ ਜਿਹੜੇ ਨੇਤਾ ਲੋਕ ਪਿੱਛੇ ਨੈਸ਼ਨਲ ਫਲੈਗ ਵਰਤਦੇ ਨੇ, ਉਹ ਇਸੇ ਕਰਕੇ ਕਰਦੇ ਨੇ। ਬਾਕੀ ਜਿਹੜੀ ਨਿਊਰੋ ਸਾਇੰਸ ਮੁਤਾਬਕ ਰੰਗਦਾਰ ਚਿੰਨ੍ਹਾਂ ਦਾ ਵੀ ਪ੍ਰਭਾਵ ਹੁੰਦਾ, ਯਾਨੀ ਰੰਗ ਦਾ ਵੀ ਰੰਗ ਵੀ ਮੈਟਰ ਕਰਦਾ ਹੈ ਇਹਨਾਂ ਸਾਈਨਸ ਐਂਡ ਸਿੰਬਲਸ ਦੇ ਵਿੱਚ। ਯਾਨੀ ਰੰਗ ਜਿਹੜਾ ਹੁੰਦਾ ਉਹ ਸਾਡੇ ਰਿਵਾਰਡ ਸਿਸਟਮ ਨੂੰ ਐਕਟੀਵੇਟ ਕਰ ਦਿੰਦਾ ਹੈ, ਯਾਨੀ ਸਾਡੇ ਅੰਦਰ ਇੱਕ ਜਿਹੜੀ ਹੈ ਖੁਸ਼ੀ ਦੀ ਲਹਿਰ ਦਾ ਸੰਚਾਰ ਹੋ ਜਾਂਦਾ ਜਦੋਂ ਵੀ ਆਪਾਂ ਇਹਨੂੰ ਦੇਖਦੇ ਹਾਂ ਕਿਸੇ ਇਸ ਤਰ੍ਹਾਂ ਦੇ ਖਾਸ ਲੋਗੋ ਨੂੰ, ਖਾਸ ਸਾਈਨ ਨੂੰ, ਖਾਸ ਸਿੰਬਲ ਨੂੰ, ਤੇ ਉਹ ਆਪਣੀ ਉਸ ਕੰਪਨੀ ਦੇ ਬ੍ਰਾਂਡ ਪ੍ਰਤੀ ਵਫਾਦਾਰੀ ਨੂੰ ਪੈਦਾ ਕਰਦਾ ਹੈ, ਸਾਨੂੰ ਇਮੋਸ਼ਨਲ ਕਰਕੇ। ਨੈਗੇਟਿਵ ਸਿੰਬਲ ਵੀ ਹੁੰਦੇ ਨੇ, ਜਿਵੇਂ ਬਿਜਲੀ ਦਾ ਸਾਈਨ, ਇੱਕ ਖੋਪੜੀ ਤੇ ਥੱਲੇ ਦੋ ਹੱਡੀਆਂ, ਇਹ ਸਾਡੇ ਅੰਦਰ ਕੰਬਣੀ ਦੀ ਲਹਿਰ ਪੈਦਾ ਕਰਦਾ ਏ। ਤਾਂ ਇਸੇ ਤਰ੍ਹਾਂ ਜਿਹੜੇ ਹੁਣ ਇਲੂਮੀਨਾਤੀਆਂ ਦੇ ਖਾਸ ਤਰ੍ਹਾਂ ਦੇ ਨਿਸ਼ਾਨ ਨੇ, ਜਿਵੇਂ ਉਹਨਾਂ ਦਾ ਇੱਕ ਨਿਸ਼ਾਨ ਹੈ ਪਿਰਾਮਿਡ ਦੇ ਵਿਚਾਲੇ ਅੱਖ, ਉਹਨੂੰ ਆਈ ਆਫ ਪ੍ਰੋਵੀਡੈਂਸ ਕਹਿ ਦਿੰਦੇ ਨੇ ਉਹ। ਤਾਂ ਉਹਨਾਂ ਦਾ ਮੰਨਣਾ ਹੈ ਇਹਦੇ ਤੇ ਕਿ ਇਹ ਉਹ ਇਹਦੇ ਜ਼ਰੀਏ ਉਹ ਕਹਿ ਰਹੇ ਨੇ ਸਾਨੂੰ ਕਿ ਸਾਡੀ ਤੁਹਾਡੇ ਤੇ ਚੌਵੀ ਘੰਟੇ ਨਜ਼ਰ ਹੈ, ਤੁਸੀਂ ਸਾਡੇ ਹਮੇਸ਼ਾ ਨਜ਼ਰ ਥੱਲੇ ਹੋ। ਜਿਹੜਾ ਉੱਲੂ ਹੈ, ਉੱਲੂ ਦਾ ਨਿਸ਼ਾਨ ਤੁਸੀਂ ਡਾਲਰ ਦੇ ਉੱਪਰ ਇਹ ਚੀਜ਼ਾਂ ਦੇਖ ਸਕਦੇ ਹੋ। ਡਾਲਰ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਉਹ ਵੀ ਬਣਿਆ ਹੋਇਆ ਮਿਲੂਗਾ, ਪਿਰਾਮਿਡ ਮਿਲਿਆ ਹੋਊ, ਟ੍ਰਾਇੰਗਲ ਲੱਗਦਾ ਨਾ ਜਿਹੜਾ, ਉਹ ਟ੍ਰਾਇੰਗਲ ਨਹੀਂ, ਐਕਚੁਅਲ ਚ ਪਿਰਾਮਿਡ ਹੈ ਉਹ। ਉਹ ਪਿਰਾਮਿਡ ਹੈ ਜਿਹੜਾ ਪਿਰਾਮਿਡ ਦੇ ਵਿਚਾਲੇ ਇੱਕ ਅੱਖ ਬਣੀ ਹੋਈ ਹੈ, ਆਈ ਆਫ ਪ੍ਰੋਵੀਡੈਂਸ, ਜਿਹੜੀ ਸਾਨੂੰ ਇਸ਼ਾਰਾ ਦਿੰਦੀ ਹੈ ਸਾਡੀ ਤੁਹਾਡੇ ਤੇ, ਯਾਨੀ ਇਲੂਮੀਨਾਤੀਆਂ ਦੀ ਜਾਂ New World Order ਦੀ ਤੁਹਾਡੇ ਤੇ ਚੌਵੀ ਘੰਟੇ ਨਿਗਾਹ ਹੈ। ਤੇ ਉੱਲੂ ਦਾ ਮਤਲਬ ਹੈ ਸੀਕ੍ਰੇਸੀ ਐਂਡ ਵਿਜ਼ਡਮ, ਯਾਨੀ ਜਿਹੜਾ ਗਿਆਨ ਹੈ ਉਹਨੂੰ ਲੁੱਕ ਕੇ ਅਪਲਾਈ ਕਰੋ, ਯਾਨੀ ਉਹਨੂੰ ਪਰਦੇ 'ਚ ਰਹਿ ਕੇ ਖੁਫੀਆ ਢੰਗ ਦੇ ਨਾਲ ਅਪਲਾਈ ਕੀਤਾ ਜਾਵੇ ਤਾਂ ਉਹ ਜਿਹੜਾ ਤੁਹਾਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੰਦਾ। ਇਹ ਇਹਨਾਂ ਦਾ ਸਿਧਾਂਤ ਹੈ। ਹੁਣ ਤੁਸੀਂ ਸੁਣਿਆ ਹੋਣਾ ਇੱਕ ਬੋਹੀਮੀਅਨ ਗਰੂਵ, ਯਾਨੀ ਜਿਹੜੇ Illuminati ਦੇ ਵਿੱਚੋਂ ਜਿਹੜੇ ਪਿਰਾਮਿਡ ਦੇ ਵਿੱਚ, ਉਹ ਇਲੂਮੀਨਾਤੀਆਂ ਦੇ ਪਿਰਾਮਿਡ ਦੇ ਵਿੱਚ ਹੀ, ਡਾਲਰ ਵਾਲੀ ਨਹੀਂ, ਇਲੂਮੀਨਾਤੀਆਂ ਦਾ ਮਤਲਬ ਕਿ ਉਹਨਾਂ ਦੇ ਜਿਹੜੇ ਲੈਵਲਸ ਨੇ, ਉਹਨਾਂ ਦੇ ਲੈਵਲਸ ਦੇ ਵਿੱਚ ਕੁਝ ਐਸੀਆਂ ਉਹਨਾਂ ਦੇ ਸੰਗਠਨ ਨੇ, Illuminati ਸੰਗਠਨ। Illuminati ਤਾਂ ਆਪਾਂ ਸਾਰਿਆਂ ਨੂੰ ਕਹਿ ਦਿੰਦੇ ਹਾਂ। Illuminati ਦਾ ਮਤਲਬ ਹੈ ਸੀਕ੍ਰੇਟ ਸੁਸਾਇਟੀ, ਜਿਹੜੀ ਕਿ ਐਡਮ ਵਾਈਸ਼ੌਫਟ ਨੇ ਸ਼ੁਰੂ ਕੀਤੀ ਸੀ ਬਵੇਰੀਆ, ਜਰਮਨੀ ਦੇ ਬਵੇਰੀਆ ਦੇ ਵਿੱਚ ਸ਼ੁਰੂ ਕੀਤੀ ਸੀਗੀ। ਤਾਂ ਉਹ ਜਿਹੜੇ ਹੈ ਸਤਾਰਵੀਂ ਸਦੀ ਦੇ ਵਿੱਚ ਕੀਤੇ ਹੋਏ ਕੰਮ ਬਾਅਦ ਚੋਂ ਜਾ ਕੇ ਉਹ ਤਾਂ ਬੰਦ ਹੋ ਗਏ, ਪਰ ਉਸ ਸ਼ਬਦ ਨੂੰ ਵਰਤ ਲਿਆ ਗਿਆ। ਤਾਂ ਇਸ ਸਮੇਂ ਜੇ ਆਪਾਂ ਗੱਲ ਕਰੀਏ ਸੀਕ੍ਰੇਟ ਸੁਸਾਇਟੀਆਂ ਦੇ ਵਿੱਚੋਂ ਸਭ ਤੋਂ ਮੇਨ ਤੇ ਐਕਟਿਵ, ਜਿਹਦੇ ਵਿੱਚ ਸਭ ਤੋਂ ਪ੍ਰੋਮੀਨੈਂਟ ਬੰਦੇ ਰਹੇ ਨੇ, ਮਹੱਤਵਪੂਰਨ ਲੋਕ ਰਹੇ ਨੇ, ਜਿਵੇਂ ਲਗਾ ਲਓ ਵੀ ਆਪਣੇ ਜਿੰਮੀ ਕਾਰਟਰ ਰਿਹਾ, ਹੈਨਰੀ ਕਿਸਿੰਜਰ ਰਿਹਾ, ਜੌਨ ਡੀ ਰੌਕਫੈਲਰ ਰਿਹਾ ਹੈ ਨਾ, ਤੇ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਰਾਸ਼ਟਰਪਤੀ ਰਹੇ ਨੇ, ਸੈਕਟਰੀ ਆਫ the state ਰਹੇ ਨੇ, ਸੀ ਆਈ ਏ ਦੇ ਚੀਫ ਰਹੇ ਨੇ, ਉਹ ਸਾਰੇ ਦੇ ਸਾਰੇ Colin Powell, Dick Cheney, Jimmy Carter, John F Kennedy, ਇਹ ਸਾਰੇ ਮਤਲਬ ਹੈਨਰੀ ਕਿਸਿੰਜਰ ਤੱਕ, ਰੌਕਫੈਲਰ ਤੱਕ, ਇਹ ਸਾਰੇ ਇਹ ਸਾਰੇ ਦੇ ਸਾਰੇ ਬੋਹੀਮੀਅਨ ਕਲੱਬ ਦੇ ਮੈਂਬਰ ਨੇ। ਕੈਲੀਫੋਰਨੀਆ ਦੇ ਵਿੱਚ ਇਸ ਕਲੱਬ ਦਾ ਇੱਕ ਬੋਹੀਮੀਅਨ ਗਰੋਵ ਨਾਮ ਦੀ ਜਗ੍ਹਾ ਹੈ, ਯਾਨੀ ਇਹਨਾਂ ਨੇ ਆਪਣਾ, ਜਿਹਨੂੰ ਗਰੋਵ ਦਾ ਮਤਲਬ ਹੁੰਦਾ ਉਪਵਨ, ਯਾਨੀ ਬਾਗ ਟਾਈਪ ਜਗ੍ਹਾ ਐਸ਼ ਕਰਨ ਦੇ ਲਈ, ਉੱਥੇ ਇਹ ਆਪਣਾ ਕੈਂਪ ਲਾਉਂਦੇ ਨੇ ਸਾਲ ਦੇ ਵਿੱਚ ਚੌਦਾਂ ਪੰਦਰਾਂ ਦਿਨ ਦਾ। ਉਸ ਕੈਂਪ ਦੇ ਵਿੱਚ ਇਹ ਉੱਥੇ ਨਾ ਮੇਨ ਚੀਜ਼ ਆ ਉੱਲੂ ਦੀ ਪ੍ਰਤਿਮਾ, ਉੱਲੂ ਦੀ ਮੂਰਤੀ। ਉੱਲੂ ਨੂੰ ਕਿਉਂਕਿ ਇਹ ਵਿਜ਼ਡਮ ਦਾ ਸਾਈਨ ਮੰਨਦੇ ਨੇ ਵੀ ਜਿਹੜਾ ਉੱਲੂ ਹੁੰਦਾ ਉਹ ਬਹੁਤ ਜ਼ਿਆਦਾ ਸਿਆਣਾ ਹੈ, ਉਹ ਰਾਤ ਨੂੰ ਪਰਦੇ 'ਚੋਂ ਰਹਿ ਕੇ ਦੇਖ ਲੈਂਦਾ, ਉਹਦੀ ਗਰਦਨ ਵੀ ਚਾਰੇ ਪਾਸੇ ਨੂੰ ਘੁੰਮਦੀ ਹੈ, ਇਸ ਕਰਕੇ ਉੱਲੂ ਨੂੰ ਇਹ ਮੰਨਦੇ ਨੇ ਬਾਲ ਦਾ ਪ੍ਰਤੀਕ। ਇਹ ਦੇਵਤਾ ਬੈਫੇਮੈਟ ਜਾਂ ਬਾਲ ਜਿਹਨੂੰ ਕਹਿੰਦੇ ਨੇ, ਉਹ ਸਿੰਗਾਂ ਵਾਲਾ ਸ਼ੈਤਾਨ ਉਹਨੂੰ ਕਹਿੰਦੇ ਨੇ, ਉਹਨੂੰ ਬੈਫੇਮੈਟ ਨੂੰ ਮੰਨਦੇ ਨੇ, ਇਹ ਬੈਫੇਮੈਟ ਦਾ ਪ੍ਰਤੀਕ ਮੰਨਦੇ ਨੇ ਉੱਲੂ ਨੂੰ, ਵੀ ਉਹਦਾ ਛੋਟਾ ਪ੍ਰਤੀਕ, ਲਘੂ ਪ੍ਰਤੀਕ। ਤੇ ਇਹ ਉੱਲੂ ਦੀ ਪ੍ਰਤਿਮਾ ਦੀ ਪੂਜਾ ਕਰਦੇ ਨੇ। ਚੌਦਾਂ ਪੰਦਰਾਂ ਦਿਨ ਦੇ ਉਸ ਕੈਂਪ ਦੇ ਵਿੱਚ ਇਹ ਤਿੰਨ ਵਾਰ ਐਫੀਜੀ ਜਲਾਉਂਦੇ ਨੇ, ਯਾਨੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਕਿਸੇ ਦੀ ਅਰਥੀ ਸਾੜਨੀ, ਜਾਂ ਜਿਹੜੀ ਪ੍ਰਦਰਸ਼ਨ ਦੇ ਦੌਰਾਨ ਆਪਾਂ ਕਈ ਵਾਰੀ ਦੇਖਦੇ ਹਾਂ ਵੀ ਬੜੇ ਬੜੇ ਪ੍ਰਦਰਸ਼ਨ ਹੁੰਦੇ ਨੇ ਰਾਜਨੀਤਿਕ, ਉਹਦੇ ਵਿੱਚ ਐਫੀਜੀ ਸਾੜੀ ਜਾਂਦੀ ਹੈ ਕਈ ਵਾਰੀ, ਤਾਂ ਉਹ ਐਫੀਜੀ ਸਾੜਦੇ ਨੇ ਇਹ ਤਿੰਨ ਵਾਰ ਸ਼ੈਤਾਨ ਦੀ ਉਸ ਪ੍ਰਤਿਮਾ ਦੇ ਅੱਗੇ, ਯਾਨੀ ਉੱਲੂ ਦੀ ਪ੍ਰਤਿਮਾ ਦੇ ਅੱਗੇ ਇਹ ਤਿੰਨ ਵਾਰ ਉਸ ਚੌਦਾਂ ਪੰਦਰਾਂ ਦਿਨ ਦੇ ਕੈਂਪ ਦੇ ਦੌਰਾਨ ਜਿਹੜੀ ਹੈ ਉੱਥੇ ਉਹ ਸਾੜਦੇ ਨੇ। ਇਹ ਕਹਿੰਦੇ ਨੇ ਵੀ ਅਸੀਂ ਇਹਨੂੰ ਪ੍ਰਤੀਕਾਤਮਕ ਬਲੀ ਮੰਨਦੇ ਹਾਂ, ਵੀ ਅਸੀਂ ਤਿੰਨ ਵਾਰ ਜਿਹੜੀ ਹੈਗੀ ਆ ਆਪਣੇ ਦੇਵਤਾ ਯਾਨੀ ਉੱਲੂ ਜਾਂ ਬੈਫੇਮੈਟ ਜਾਂ ਬਾਲ ਦੇਵਤਾ ਜਿਹੜਾ ਸ਼ੈਤਾਨ, ਉਹਦੇ ਅੱਗੇ ਤਿੰਨ ਵਾਰ ਜਿਹੜੀ ਹੈ ਇਹ ਸਾੜ ਕੇ ਅਹ ਇਹ ਉਹਦੇ ਅੱਗੇ ਆਪਣੀ ਆਸਥਾ ਪ੍ਰਗਟ ਕਰਦੇ ਆ। ਜਦ ਕਿ ਇੱਕ ਜਰਨਲਿਸਟ ਨੇ ਅਮਰੀਕੀ ਨੇ ਦਾਅਵਾ ਕੀਤਾ ਸੀ ਵੀ ਜਿਹੜੀ ਇਹ ਜਾਣਬੁੱਝ ਕੇ ਬੇਵਕੂਫ ਬਣਾਉਣ ਲਈ ਤਿੰਨ ਵਾਰ ਬਲੀ ਦਿੰਦੇ ਨੇ, ਵੀ ਉਹ ਤਿੰਨ ਵਾਰ ਦੇ ਵਿੱਚੋਂ ਤਾਂ ਕਿ ਜੱਜਮੈਂਟ ਨਾ ਹੋਵੇ, ਇੱਕ ਵਾਰ ਉਸ ਜਿਹੜੀ ਹੈ ਅਰਥੀ ਦੇ ਜਿਹਦੇ ਵਿੱਚ ਕੋਈ ਨਾ ਕੋਈ ਜਿਉਂਦਾ ਇਨਸਾਨ ਜਾਂ ਛੋਟਾ ਬੱਚਾ ਹੁੰਦਾ। ਜ਼ਿਆਦਾਤਰ ਇਹ ਕੋਸ਼ਿਸ਼ ਕਰਦੇ ਨੇ ਕਿਉਂਕਿ ਮੰਨਦੇ ਨੇ ਵੀ ਬੱਚਿਆਂ ਦੇ ਅੰਦਰ ਸੁੱਚਾ ਖੂਨ ਹੁੰਦਾ, ਬੱਚੇ ਜਿਹੜੇ ਨੇ ਉਹਨਾਂ ਦੀ ਬਲੀ ਚੜਾਏ ਤੇ ਇਹਨਾਂ ਦਾ ਮਾਸਟਰ, ਇਹਨਾਂ ਦਾ ਦੇਵਤਾ ਸ਼ੈਤਾਨ ਖੁਸ਼ ਹੁੰਦਾ, ਇਸ ਕਰਕੇ ਇਹ ਬੱਚੇ ਦਾ ਖੂਨ ਜਾਂ ਬੱਚੇ ਦੀ ਬਲੀ ਚੜਾਉਣ ਦੀ ਕੋਸ਼ਿਸ਼ ਕਰਦੇ ਨੇ ਆਪਣੇ ਵੱਲੋਂ ਹਮੇਸ਼ਾ। ਤਾਂ ਉਹ ਉੱਥੇ ਬੋਹੀਮੀਅਨ ਗਰੋਵ ਦੇ ਵਿੱਚ ਕਈ ਜਣਿਆਂ ਨੇ ਜਿਹੜੇ ਲੁਕ ਛਿਪ ਕੇ ਕਿਸੇ ਹੋਰ ਦੀ ਆੜ 'ਚ ਜਾਂ ਸਟਾਫ ਮੈਂਬਰ ਬਣ ਕੇ, ਕਿਉਂਕਿ ਉੱਥੇ ਜਿਹੜਾ ਕੈਂਪ ਚੱਲਦਾ ਜਦੋਂ ਇੱਥੇ ਕੈਟਰਿੰਗ ਵਾਲੇ ਵੀ ਜਾਂਦੇ ਨੇ ਜਾਂ ਹੋਰ ਪ੍ਰਬੰਧਾਂ ਵਾਲੇ ਬੰਦੇ ਵੀ ਜਾਂਦੇ ਨੇ, ਤਾਂ ਇਹ ਜਿਹੜੇ ਨੇ ਉੱਥੇ ਤੋਂ ਇਹ ਗੱਲਾਂ ਬਾਹਰ ਆਈਆਂ ਵੀ ਉਹ ਜਿਹੜੇ ਆ ਐਫੀਜੀ ਹੈ, ਉਹ ਐਫੀਜੀ ਦੇ ਵਿੱਚੋਂ ਤਿੰਨ ਵਾਰ ਵਿੱਚੋਂ ਇੱਕ ਵਾਰ ਅਸਲੀ ਉਸ ਐਫੀਜੀ ਦੇ ਵਿੱਚ ਲਿਪਟਿਆ ਹੋਇਆ ਹੁੰਦਾ ਏ ਅਸਲੀ ਇਨਸਾਨ। ਤਾਂ ਉਸ ਤੋਂ ਬਾਅਦ ਜਿਹੜਾ ਇਹ ਜਦੋਂ ਕੈਂਪ ਆਪਣਾ ਖਤਮ ਕਰਦੇ ਨੇ, ਉਸ ਤੋਂ ਪਹਿਲਾਂ ਕਿਹਾ ਜਾਂਦਾ ਵੀ ਇਹ ਗਲੋਬਲ ਲੈਵਲ ਦੀ ਪਾਲਿਸੀ ਮੇਕਿੰਗ ਦੇ ਵੱਡੇ ਵੱਡੇ ਜਿਹੜੇ ਆ ਫੈਸਲੇ ਲੈਂਦੇ ਨੇ, ਯਾਨੀ ਐਂ ਕਹਿ ਲਓ ਗਲੋਬਲ ਇਵੈਂਟਸ ਪਲਾਨ ਕਰਦੇ ਨੇ, ਨਾਈਨ ਇਲੈਵਨ ਵਰਗੀਆਂ ਜਾਂ ਹੋਰ ਇਕਨੋਮਿਕਲੀ ਜਿਹੜੀਆਂ, ਜਿਵੇਂ ਲਾ ਲਓ ਵੀ ਇੱਕਦਮ ਮਹਿੰਗਾਈ ਵਧਾ ਦੇਣੀ ਜਾਂ ਕੋਈ ਬਹੁਤ ਵੱਡੀਆਂ ਜਾਂ ਜੰਗਾਂ ਯੁੱਧਾਂ ਦੀਆਂ ਜਾਂ ਜਿਹੜੀਆਂ ਗਲੋਬਲ ਦੁਨੀਆ ਭਰ ਨੂੰ ਪ੍ਰਭਾਵਿਤ ਕਰਨ ਵਾਲੀਆਂ ਜਿਹੜੀਆਂ ਗੱਲਾਂ ਨੇ, ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਸਾਰੇ ਸ਼ੜਯੰਤਰ ਉੱਥੇ ਬਹਿ ਕੇ ਰਚਦੇ ਨੇ ਇਹ। ਤਾਂ ਇੱਕ ਇਹਨਾਂ ਦਾ ਹੋਰ ਬਹੁਤ ਜਿਹੜਾ ਇੰਪੋਰਟੈਂਟ ਸਾਈਨ ਹੈ ਉਹ ਪੈਂਟਾਗ੍ਰਾਮ, ਜਿਹਨੂੰ ਕਹਿ ਦਿੰਦੇ ਨੇ ਉਹ ਪੰਜ ਪੂੰਛਾਂ ਵਾਲਾ ਤਾਰਾ। ਜਿਵੇਂ ਕਿ ਬਹੁਤ ਸਾਰੇ ਇਹਨਾਂ ਦੇ ਜਿਹੜੇ ਜ਼ਿਆਦਾਤਰ ਜ਼ਾਇਨਿਸਟ ਦੇਸ਼ ਨੇ, ਜਿਵੇਂ ਉਹਨਾਂ ਦਾ ਝੰਡੇ ਦੇ ਵਿੱਚ ਜਾਂ ਉਹਨਾਂ ਦੇ ਦੇਸ਼ ਦੇ ਨਿਸ਼ਾਨ ਦੇ ਵਿੱਚ ਜਿਹੜਾ ਇਹ ਪੈਂਟਾਗ੍ਰਾਮ ਬਣਿਆ ਹੋਇਆ, ਉਹ ਪੰਜ ਪੂੰਛਾਂ ਵਾਲਾ ਤਾਰਾ ਬਣਿਆ ਹੋਇਆ। ਇੱਕ ਟ੍ਰਿਪਲ ਸਿਕਸ, ਤਿੰਨ ਛੀਕਿਆਂ ਵਾਲਾ, ਇਹ ਸ਼ੈਤਾਨ ਦਾ ਨੰਬਰ ਮੰਨਿਆ ਜਾਂਦਾ, ਕਾਲੇ ਜਾਦੂ ਨਾਲ ਜੁੜਿਆ ਹੋਇਆ। ਇਹ ਇਲੂਮੀਨਾਤੀਆਂ ਦੇ ਸਾਈਨਸ ਤੇ ਸਿੰਬਲਸ ਜਿਹੜੇ ਆ ਉਹਨਾਂ ਦੇ ਵਿੱਚੋਂ ਬਹੁਤ ਇੰਪੋਰਟੈਂਟ ਆ। ਜਿਵੇਂ ਹੁਣ ਲਗਾ ਲਓ ਵੀ ਗੂਗਲ ਕ੍ਰੋਮ ਦਾ ਜਿਹੜਾ ਸਾਈਨ ਹੈ, ਸਰਨ ਜਿਹੜੀ ਹੈ ਜਿਹਨੂੰ ਆਪਾਂ ਲਾਰਜ ਹਾਈਡਰੋਨ ਕੋਲਾਈਡਰ ਕਹਿ ਦਿੰਦੇ ਆ, ਜਿਹੜੀ ਸਵਿਟਜ਼ਰਲੈਂਡ ਦੇ ਜਨੇਵਾ ਦੇ ਨੇੜੇ ਬਣੀ ਹੋਈ ਹੈ ਸਰਨ, ਉਹਦਾ ਜੇ ਤੁਸੀਂ ਸਿੰਬਲ ਦੇਖੋ ਗੂਗਲ ਕ੍ਰੋਮ ਦਾ, ਗੂਗਲ ਕ੍ਰੋਮ ਟ੍ਰਿਪਲ ਸਿਕਸ ਹੈ, ਸਰਨ ਮਸ਼ੀਨ ਦੇ ਸਾਈਨ ਦੇ ਵਿੱਚ ਟ੍ਰਿਪਲ ਸਿਕਸ ਹੈ, ਤੇ ਵਾਲਟ ਡਿਜ਼ਨੀ ਦੇ ਨਿਸ਼ਾਨ ਦੇ ਵਿੱਚ ਟ੍ਰਿਪਲ ਸਿਕਸ ਹੈ। ਈਵਨ ਜਿਹੜਾ ਫੌਕਸ ਚੈਨਲ ਹੈ ਉਹਦੇ ਜਿਹੜੇ ਅਲਫਾਬੈਟ ਨੇ ਐਫ ਓ ਐਕਸ, ਉਹ ਬੜੇ ਚੁਣ ਕੇ ਲਏ ਨੇ। ਐਫ ਮਤਲਬ ਛੇਵਾਂ ਅਲਫਾਬੈਟ, ਉਹ ਜਿਹੜਾ ਹੈ ਪੰਦਰਵਾਂ ਅਲਫਾਬੈਟ, ਪੰਜ ਪੰਦਰਵਾਂ, ਪੰਦਰਾਂ ਦੇ ਵਿੱਚ ਪੰਜ ਪਲੱਸ ਇੱਕ is equal to ਛੇ, ਤੇ ਫਿਰ ਐਕਸ, ਐਕਸ ਜਿਹੜਾ ਹੈਗਾ ਚੌਵੀਵਾਂ ਅਲਫਾਬੈਟ, ਚੌਵੀਵਾਂ ਅਲਫਾਬੈਟ ਮਤਲਬ ਦੋ ਪਲੱਸ ਚਾਰ is equal to ਛੇ। ਇਹ ਵੀ ਫੌਕਸ ਦਾ ਮਤਲਬ ਵੀ ਟ੍ਰਿਪਲ ਸਿਕਸ ਜਿਹੜਾ ਹੈਗਾ ਟ੍ਰਿਪਲ ਸਿਕਸ ਬਣਦਾ ਏ। Illuminati ਜਿਹੜੇ ਨੇ ਇਹਨਾਂ ਨੇ ਆਪਣੇ ਸਾਇੰਸ ਤੇ ਸਿੰਬਲਸ ਨੂੰ ਇਸਤੇਮਾਲ ਕਰਕੇ ਮਨੁੱਖਤਾ ਨੂੰ ਇੱਕ ਨਿਸ਼ਚਿਤ ਦਿਸ਼ਾ ਤੇ ਮਿੱਥੇ ਟੀਚੇ ਵੱਲ ਲਿਜਾਣ ਬਾਰੇ ਧਾਰ ਰੱਖਿਆ ਹੈ, ਉਹਦਾ ਪੱਕਾ ਫੈਸਲਾ ਨਿਰਧਾਰਤ ਕੀਤਾ ਹੋਇਆ। ਇਹ ਇਹਨਾਂ ਦਾ ਹਿਡਨ ਏਜੰਡਾ ਏ, New World Order ਦਾ ਏਜੰਡਾ ਕਹਿੰਦੇ ਆ ਜਿਹਨੂੰ। ਹੁਣ ਡਾਲਰ ਬਿੱਲ ਦੇ ਵਿੱਚ ਪਿਰਾਮਿਡ, ਅੱਖ ਤੇ ਉੱਲੂ, ਇਹ ਜਿਹੜੇ ਨੇ, ਜਿਹੜਾ ਪਿਰਾਮਿਡ ਹੈ ਉਹ ਚ ਨਾ ਉਹ ਵੱਖਰਾ ਕਿਉਂ ਦਿਖਾਇਆ ਹੋਇਆ ਵੀ ਉਹਦਾ ਕੁਝ ਹਿੱਸਾ ਥੱਲੇ ਆ ਕੁਝ ਉੱਪਰ, ਉਹਦੇ ਵਿਚਾਲੇ ਫਰਕ ਕਿਉਂ ਹੈ? ਇਹ ਇਹ ਮੈਸੇਜ ਦਿੰਦਾ ਹੈ ਕਿ ਵਰਕ ਇਨ ਪ੍ਰੋਗਰੈਸ, ਵੀ ਸਾਡਾ ਕੰਮ ਜਿਹੜਾ, ਸਾਡਾ ਮਿਸ਼ਨ ਜਿਹੜਾ ਚੱਲ ਰਿਹਾ, ਅਸੀਂ ਆਪਣੇ ਏਜੰਡੇ ਤੇ ਬਰਕਰਾਰ ਹਾਂ, ਸਾਡਾ ਜਿਹੜਾ ਕੰਮ ਹੈ ਉਹ ਪ੍ਰੋਗਰੈਸ ਦੇ ਵਿੱਚ ਚੱਲ ਰਿਹਾ, ਵਿਕਾਸ ਕ੍ਰਮ ਦੇ ਵਿੱਚ ਚੱਲ ਰਿਹਾ। ਇੱਕ ਦਿਨ ਅਸੀਂ ਆਪਣਾ ਏਜੰਡਾ ਜਿਹੜਾ ਹੈ ਉਹ ਜ਼ਰੂਰ ਪੂਰਾ ਕਰਾਂਗੇ। ਤੇ ਪਿਰਾਮਿਡ ਦੇ ਉੱਤੇ ਲਿਖਿਆ ਹੋਇਆ ਹੈ ਲੈਟਿਨ ਫਰੇਜ਼ ਐਨੂਇਟ ਕੋਐਪਟਸ, ਕਿ ਉਹ ਲਾਤੀਨੀ ਭਾਸ਼ਾ ਦੇ ਵਿੱਚ ਇਹਦਾ ਮਤਲਬ ਹੀ ਨਿਕਲਦਾ ਹੈ ਵੀ ਸ਼ੈਤਾਨ ਉਹ ਜਿਹੜਾ ਹੈਗਾ ਵਰਕ ਨੂੰ ਸਾਡੇ ਨੂੰ ਫੇਵਰ ਕਰਦਾ ਹੈ, ਯਾਨੀ ਸਾਡਾ ਮਾਸਟਰ, ਸਾਡਾ ਦੇਵਤਾ ਸ਼ੈਤਾਨ ਸਾਡੇ ਕੰਮ ਨੂੰ ਫੇਵਰ ਕਰਦਾ ਹੈ, ਸਾਨੂੰ ਸਮਰਥਨ ਹੈ ਉਹਦਾ। ਤੇ ਪਿਰਾਮਿਡ ਦੇ ਤੇਰਾਂ ਸਟੈਪ ਨੇ ਡਾਲਰ ਦੇ ਵਿੱਚ, ਉਹ ਕਾਹਦੇ ਨਿਸ਼ਾਨ ਨੇ? ਤੇਰਾਂ ਸਟੈਪ ਦਾ ਮਤਲਬ ਹੈ ਤੇਰਾਂ Illuminati ਪਰਿਵਾਰ ਜਿਹੜੇ ਕਿ ਦੁਨੀਆ ਭਰ ਤੇ ਰਾਜ ਕਰ ਰਹੇ ਨੇ। ਤੇ ਉਹਦੇ ਤੇ ਜਿਹੜੀ ਅੱਖ ਬਣੀ ਹੋਈ ਆ ਉਹਨੂੰ ਕਹਿੰਦੇ ਨੇ ਆਈ ਆਫ ਹੋਰਸ, ਉਹ ਮਿਸਰ ਦੇ ਜਿਹੜੇ ਇੱਕ ਨਿਸ਼ਾਨ ਹੈ ਮਿਸਰ ਦਾ ਆਈ ਅੱਖ ਦਾ, ਉਹ ਜਿਹੜੀ ਅੱਖ ਹੈ ਉਹ ਮਿਸਰ ਦੇ ਸੱਭਿਅਤਾ ਤੋਂ ਲਈ ਗਈ ਹੈ, ਯਾਨੀ ਉਹਨਾਂ ਦੇ ਹਰਮਿਟ ਟ੍ਰੈਡੀਸ਼ਨ ਦੇ ਵਿੱਚੋਂ ਲਈ ਹੋਈ ਹੈ। ਇੱਕ ਇਹਦੇ ਚ ਨਾ ਲਾਤੀਨੀ ਭਾਸ਼ਾ ਦੇ ਵਿੱਚ ਇੱਕ ਸਲੋਗਨ ਲਿਖਿਆ ਹੋਇਆ, ਨੋਵਸ ਆਰਡੋ ਸੈਕਲੋਰਮ, ਇਹਦਾ ਮਤਲਬ ਹੈ New World Order, ਕਿ ਸਾਡਾ ਜਿਹੜਾ New World Order ਹੈ ਉਹਦੇ ਚ ਵਨ ਵਰਲਡ ਗਵਰਨਮੈਂਟ ਲਿਆਉਣਾ ਚਾਹੁੰਦੇ ਹਾਂ ਅਸੀਂ ਤੇ ਵਨ ਕਰੰਸੀ ਲਿਆਉਣਾ ਚਾਹੁੰਦੇ ਹਾਂ, ਯਾਨੀ ਸਾਰੀ ਦੁਨੀਆ ਦੇ ਵਿੱਚ ਇੱਕੋ ਇੱਕੋ ਹੀ ਲੀਡਰ ਹੋਊਗਾ ਤੇ ਇੱਕੋ ਹੀ ਸਾਰੇ ਕਿਤੇ ਕਰੰਸੀ ਹੋਊਗੀ। ਇਹੀ ਸਾਡਾ ਜਿਹੜਾ New World Order ਦਾ ਏਜੰਡਾ ਏ। ਇਹ ਇਲੂਮੀਨਾਤੀਆਂ ਨੇ ਡਾਲਰ ਦੇ ਵਿੱਚ ਕਈ ਜਗ੍ਹਾ ਆਪਣੇ ਸਾਈਨਸ ਛੱਡ ਕੇ, ਸਿੰਬਲਸ ਛੱਡ ਕੇ ਬਕਾਇਦਾ ਸਿੱਧੇ ਤੌਰ ਤੇ ਕਿਹਾ ਹੋਇਆ, ਉਹ ਚੈਲੰਜ ਹੈ ਇੱਕ ਤਰ੍ਹਾਂ ਦਾ। ਤੇ New World Order ਜਿਹੜਾ ਹੈਗਾ ਉਹ ਆਪਾਂ ਜਾਣਦੇ ਹੀ ਆ ਸਾਰੇ ਵੀ New World Order ਜਿਹੜਾ ਹੈ ਉਹਦਾ ਪਿਛੋਕੜ ਕਿਤੇ ਨਾ ਕਿਤੇ ਜਿਹੜਾ ਜਾ ਕੇ ਪਿੱਛੇ ਨਾਈਟਸ ਟੈਂਪਲਰ ਨਾਲ ਜੁੜਦਾ। ਤੇਰਾਂ ਸੌ ਸੱਤ ਦੇ ਵਿੱਚ ਜਦੋਂ ਰਾਜਾ ਫਿਲਿਪ ਤੇ ਪੋਪ ਕਲੇਮੌਂਟ ਉਹਨਾਂ ਦੇ ਮਗਰ ਪੈ ਗਏ ਤਾਂ ਉਹਨਾਂ ਨੇ ਗ੍ਰਿਫਤਾਰੀਆਂ ਤੋਂ ਬਚਣ ਦੇ ਲਈ ਉਹ ਇੱਧਰ ਉੱਧਰ ਦੌੜ ਗਏ। ਉਹ ਪਹਿਲੇ ਮੁਨਾਫਾਖੋਰ ਲੋਕ, ਪਹਿਲੀ ਬੈਂਕਿੰਗ ਵਿਵਸਥਾ ਯਾਨੀ ਜਿਹੜੀ ਹੈ ਪਹਿਲੀ ਇੰਟਰਨੈਸ਼ਨਲ ਕਾਰਪੋਰੇਸ਼ਨ ਕਿਹਾ ਜਾਂਦਾ, ਪਹਿਲੀ ਗਲੋਬਲ ਕਾਰਪੋਰੇਸ਼ਨ ਉਹਨਾਂ ਨੂੰ, ਕਿ ਉਹ ਜਿਹੜੇ ਨੇ ਉੱਥੋਂ ਦੌੜੇ ਤਾਂ ਵੱਖ-ਵੱਖ ਕੰਟਰੀਆਂ ਦੇ ਵਿੱਚ ਫੈਲ ਗਏ। ਫਿਰ ਅੱਗੇ ਜਾ ਕੇ ਹੌਲੀ-ਹੌਲੀ ਉਹ ਜਿਹੜੇ ਨੇ Illuminati ਐਡਮ ਵਾਈਸ਼ੌਫਟ ਦੇ ਨਾਲ ਕੁਝ ਜਣੇ ਰਲ ਗਏ, ਕੁਝ ਜਿਹੜੇ ਨੇ ਫਰੀਮੇਸਨ ਕਹੇ ਜਾਣ ਲੱਗ ਪਏ, ਇੱਕ ਸੰਗਠਨ ਫਰੀਮੇਸਨ ਬਣ ਗਿਆ ਉਹਨਾਂ ਦਾ, ਇੱਕ ਸੰਗਠਨ ਰੋਜ਼ੀ ਕ੍ਰੂਸ਼ਨ ਬਣ ਗਿਆ, ਇੱਕ ਨੂੰ ਬਵੇਰੀਆ ਦੇ ਨੇੜੇ Illuminati ਕਿਹਾ ਜਾਣ ਲੱਗ ਪਿਆ, ਉਸ ਨੂੰ ਬਾਅਦ ਚ ਪ੍ਰਤੀਕਾਤਮਕ ਨਾਮ ਦੇ ਤੌਰ ਤੇ ਵਰਤਿਆ ਜਾਣ ਲੱਗ ਪਿਆ। ਅੱਗੇ ਚੱਲ ਕੇ ਇਹੀ ਜਿਹੜੇ ਤਿੰਨ ਗਰੁੱਪ ਨੇ, Illuminati ਕਿਹਾ ਜਾਂਦਾ ਜਿਨ੍ਹਾਂ ਨੂੰ ਫਰੀਮੇਸਨ ਕਿਹਾ ਜਾਂਦਾ ਜਾਂ ਰੋਜ਼ੀ ਕ੍ਰੂਸ਼ਨ, ਇਹੀ ਜਿਹੜੇ ਨੇ ਇਹਦੇ ਵਿੱਚੋਂ ਹੀ ਪਰਿਵਾਰ ਜਿਹੜੇ ਨੇ New World Order ਬਣਾਉਣ ਦਾ ਪਲਾਨ ਕਰਦੇ ਨੇ। ਜਦੋਂ ਬੋਹੀਮੀਅਨ ਕਲੱਬ ਦੇ ਵਿੱਚ ਉਹਨਾਂ ਦਾ ਕੈਂਪ ਚੱਲ ਰਿਹਾ ਹੁੰਦਾ ਤਾਂ ਉਹਨਾਂ ਨੇ ਉੱਥੋਂ ਜਿਹੜਾ ਫੈਸਲਾ ਲਿਆ New World Order ਸਥਾਪਿਤ ਕਰਨ ਦੇ ਲਈ, ਇਹ ਵਨ ਵਰਲਡ ਗਵਰਨਮੈਂਟ ਬਣਾਉਣਾ ਚਾਹੁੰਦੇ ਨੇ ਤੇ ਸਿੰਗਲ ਜਿਹੜੀ ਹੈ ਸਿੰਗਲ ਕਰੰਸੀ ਸਿਸਟਮ ਚਲਾਉਣਾ ਚਾਹੁੰਦੇ ਨੇ। ਤਾਂ ਉਹ ਜਿਹੜਾ ਤੇਰਾਂ ਸੌ ਸੱਤ ਤੋਂ ਚੱਲੀ ਹੋਈ ਮੁਨਾਫਾਖੋਰੀ ਦੇ ਧੰਦੇ ਦੀ ਕਹਾਣੀ ਜਿਹੜੀ ਹੈ ਉਹ ਇਹ ਕਦੇ ਉਸ ਸਵਾਰਥ ਨੂੰ ਛੱਡ ਨਹੀਂ ਸਕੇ। ਬਾਕੀ ਇਹ ਸਭ ਤੋਂ ਵੱਧ ਆਪਣੇ ਸਿੰਬਲਸ ਦੇ ਲਈ ਜਾਂ ਆਪਣਾ ਪ੍ਰਭਾਵ ਵਧਾਉਣ ਦੇ ਲਈ ਸੈਲੀਬ੍ਰਿਟੀਜ਼ ਨੂੰ ਯੂਜ਼ ਕਰਨ ਲੱਗ ਪਏ। ਇਹ ਕਿਉਂ? ਕਿਉਂਕਿ ਇੱਕ ਟਾਈਮ ਤੇ ਆ ਕੇ ਇਹਨਾਂ ਨੂੰ ਪਤਾ ਲੱਗਣ ਲੱਗ ਪਿਆ ਵੀ ਜਿਹੜੇ ਬਹੁਤ ਸਾਰੇ ਐਕਟਰਸ ਨੇ, ਬਹੁਤ ਸਾਰੇ ਮੀਡੀਆ ਪਰਸਨਸ, ਬੜੇ ਬੜੇ ਜਰਨਲਿਸਟ ਨੇ, ਬਹੁਤ ਸਾਰੇ ਜਿਹੜੇ ਗੇਮਸ ਦੇ ਪਲੇਅਰਸ ਨੇ, ਸਪੋਰਟਸਮੈਨ ਨੇ ਜਾਂ ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨ ਨੇ, ਕਰੋੜਾਂ ਲੋਕ ਉਹਨਾਂ ਦੇ ਪ੍ਰਭਾਵ 'ਚ ਨੇ। ਤੇ ਜੇ ਅਸੀਂ ਆਪਣੇ ਸੀਕ੍ਰੇਟ ਏਜੰਡੇ ਨੂੰ ਫੈਲਾਉਣਾ ਹੈ ਜਾਂ ਉਹਨੂੰ ਪੂਰਾ ਕਰਨਾ ਹੈ, ਜਿਹੜਾ ਵਰਕ ਇਨ ਪ੍ਰੋਗਰੈਸ ਹੈ ਪਿਰਾਮਿਡ ਬਣਾਉਣ ਦਾ, ਵੀ ਉਹਦੇ ਲਈ ਸਾਨੂੰ ਇਹਨਾਂ ਇੰਪੋਰਟੈਂਟ ਬੰਦਿਆਂ ਦੀ, ਸੈਲੀਬ੍ਰਿਟੀਜ਼ ਦੀ ਹਮੇਸ਼ਾ ਜ਼ਰੂਰਤ ਹੈ, ਕਿਉਂਕਿ ਉਹ ਸੈਲੀਬ੍ਰਿਟੀਜ਼ ਦੇ ਰਾਹੀਂ ਜਿਹੜੇ ਸੈਲੀਬ੍ਰਿਟੀਜ਼ ਨਿਸ਼ਾਨ ਬਣਾਉਂਦੇ ਨੇ, ਇਹ ਇਮੋਸ਼ਨਲੀ ਸਾਡੇ ਆਮ ਲੋਕਾਂ ਦੇ ਮਨਾਂ ਤੇ ਉਹ ਪ੍ਰਭਾਵ ਪਾਉਂਦੇ ਨੇ। ਕਿਉਂਕਿ ਪਿੱਛੇ ਆਪਾਂ ਦੱਸ ਕੇ ਆਏ ਹਾਂ ਵੀ ਉਹ ਸਾਡੇ ਜਿਹੜਾ ਲੌਜੀਕਲ ਸਾਡੀ ਕੈਪੇਬਿਲਿਟੀ ਹੈ, ਜਿਹੜੀ ਸਾਡੀ ਤਰਕ ਕਰਨ ਦੀ ਸਮਰੱਥਾ ਸਾਡੇ ਦਿਮਾਗ ਦੇ ਜਿਹੜੇ ਹਿੱਸੇ ਦੀ, ਉਹਨੂੰ ਤਾਂ ਉਹ ਬਾਈਪਾਸ ਹੀ ਕਰ ਜਾਂਦਾ ਸਿਗਨਲ ਤੇ ਸਿੱਧਾ ਸਾਡੇ ਇਮੋਸ਼ਨਲ ਰਿਸਪੌਂਸ ਨੂੰ ਕੈਪਚਰ ਕਰਦਾ ਹੈ। ਤਾਂ ਅਸੀਂ ਇਮੋਸ਼ਨਲ ਹੋ ਕੇ ਉਸ ਚੀਜ਼ ਦੇ ਨਾਲ ਬੜੀ ਜਲਦੀ ਜੁੜ ਜਾਂਦੇ ਹਾਂ। ਸਾਡੀ ਨਜ਼ਰ ਇਹਨਾਂ ਦਾ ਸਾਈਨ ਦੇਖਦੇ ਹੀ ਝੱਟ ਰੁਕ ਜਾਂਦੀ ਹੈ ਤੇ ਉਹਦੇ ਨਾਲ ਜੁੜ ਜਾਂਦਾ ਸਾਡਾ ਮਨ, ਸਾਡਾ ਅਵਚੇਤਨ ਮਨ ਤੇ ਸਾਡਾ ਅਰਧ ਚੇਤਨ ਮਨ। ਇਹ ਉਹਦੇ ਪਿੱਛੇ ਦਾ ਮਨੋਵਿਗਿਆਨ ਜਾਣਦੇ ਨੇ। ਇਹਨਾਂ ਦੇ ਕੋਲ ਬੜੇ ਬੜੇ ਸਾਇੰਟਿਸਟ, ਬੜੇ ਬੜੇ ਡਾਕਟਰ, ਬੜੇ ਬੜੇ ਟੈਕਨੀਸ਼ੀਅਨ, ਬੜੇ ਬੜੇ ਪੜ੍ਹੇ ਲਿਖੇ ਪ੍ਰੋਫੈਸਰ, ਸਾਈਕੋਲੋਜੀ ਦੇ ਬੜੇ ਬੜੇ ਤਗੜੇ ਸਾਈਕੋਲੋਜਿਸਟ, ਸਾਈਕੈਟ੍ਰਿਸਟ, ਇਸ ਤਰ੍ਹਾਂ ਦੇ ਬੰਦੇ ਨੇ। ਇਹਨਾਂ ਦੇ ਕੋਲ ਤਰ੍ਹਾਂ ਤਰ੍ਹਾਂ ਦੀਆਂ ਖੋਜਾਂ ਨੇ। ਇਹ ਆਪਣੇ ਬਲੈਕ ਬਸਟਡ ਪ੍ਰੋਜੈਕਟਾਂ ਦੇ ਵਿੱਚ ਇਦਾਂ ਦੀਆਂ ਖੋਜਾਂ ਖੁਦ ਵੀ ਕਰਵਾਉਂਦੇ ਨੇ। ਸੋ ਇਹ ਆਪਣੇ ਏਜੰਡੇ ਨੂੰ ਵਧਾਉਣ ਦੇ ਲਈ ਬਹੁਤ ਕੁਝ ਐਸਾ ਕਰ ਰਹੇ ਨੇ ਜਿਹੜਾ ਕਿ ਜਿਹਦੇ ਵਿੱਚ ਸਾਈਨਸ ਐਂਡ ਸਿੰਬਲਸ ਦਾ ਬਹੁਤ ਵੱਡਾ ਰੋਲ ਹੈ। ਤੇ ਇਹ ਜਿਹੜੇ ਨੇ, ਇਹਨਾਂ ਨੇ ਜਿਹੜਾ ਐਂ ਕਹ ਲਓ ਵੀ ਆਪਾਂ ਨੂੰ ਇਹਦੀ ਖਬਰ ਜਿਹੜੀ ਹੈ, ਆਪਾਂ ਨੂੰ ਜਦੋਂ ਉਹ ਆਪਣੇ ਤੇ ਇਹਨਾਂ ਨੂੰ ਯੂਜ਼ ਕਰਦੇ ਨੇ ਸਾਈਨਸ ਐਂਡ ਸਿੰਬਲਸ ਨੂੰ, ਆਪਾਂ ਨੂੰ ਇਹਦੀ ਖਬਰ ਨਾਮਾਤਰ ਹੀ ਹੁੰਦੀ ਹੈ। ਤਾਂ ਇਹ ਜਿਹੜੀ ਹੈ, ਇਹ ਖਬਰ ਨਾਮਾਤਰ ਹੋਣ ਦੇ ਕਰਕੇ Nwo New World Order ਆਪਣਾ ਜਿਹੜਾ ਏਜੰਡਾ ਵੱਖ-ਵੱਖ ਵੱਡੇ ਵੱਡੇ ਪਲੇਟਫਾਰਮ ਤੇ, ਵੱਡੇ ਵੱਡੇ ਪਲੇਟਫਾਰਮਾਂ ਤੇ ਇਹਨਾਂ ਸਾਈਨਸ ਐਂਡ ਸਿੰਬਲਸ ਦੇ ਜ਼ਰੀਏ ਅੱਗੇ ਵਧਾਉਂਦਾ ਹਮੇਸ਼ਾ ਆਪਣਾ। ਸਮਝੋ, ਜਦੋਂ ਵੀ ਕਦੇ ਤੁਸੀਂ ਇਲੂਮੀਨਾਤੀਆਂ ਦਾ ਜਾਂ ਫਰੀਮੇਸਨਸ ਦਾ ਜਾਂ ਰੋਜ਼ੀ ਕਰੂਸ਼ੀਅਨਸ ਦਾ ਜਾਂ ਨਾਈਟਸ ਟੈਂਪਲਰ ਦਾ, ਇਹਨਾਂ ਦਾ ਤੁਸੀਂ ਕਦੇ ਵੀ, ਜਾਂ ਬੋਹੀਮੀਅਨ ਗਰੋਵ ਦਾ ਕਦੇ ਵੀ, ਜਾਂ New World Order ਦਾ ਕਦੇ ਵੀ ਕੋਈ ਸਾਈਨ ਜਾਂ ਸਿੰਬਲ ਦੇਖੋ ਤਾਂ ਸਮਝ ਜੋ ਵੀ ਇਹ ਬੰਦਾ ਜਿਹੜਾ ਹੈ ਉਸ ਸਿੰਬਲ ਨੂੰ ਪ੍ਰਗਟ ਕਰ ਰਿਹਾ, ਦੁਨੀਆ ਦੇ ਸਾਹਮਣੇ ਦਿਖਾ ਰਿਹਾ, ਦਰਸਾ ਰਿਹਾ, ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਉੱਤੇ, ਤੁਹਾਡੇ ਇਮੋਸ਼ਨਲ ਰਿਸਪੌਂਸ ਦੇ ਉੱਪਰ Illuminati ਦਾ ਪ੍ਰਭਾਵ ਛੱਡਣ ਦੀ ਕੋਸ਼ਿਸ਼ ਕਰ ਰਿਹਾ। ਸੋ ਦੋਸਤੋ, ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਬਹੁਤ-ਬਹੁਤ ਸ਼ੁਕਰੀਆ। ਹੇਠਾਂ ਕਮੈਂਟਸ ਦੇ ਵਿੱਚ ਆਪਣਾ ਫੀਡਬੈਕ ਦੇਣਾ ਬਿਲਕੁਲ ਨਾ ਭੁੱਲਣਾ ਤੇ ਵੱਧ ਤੋਂ ਵੱਧ ਵੀਰ ਆਪਣੇ ਫੇਸਬੁੱਕ ਪੇਜ Adrishyam ਨੂੰ ਫੋਲੋ।